ਜਿਮਣੀ ਚੋਣਾਂ ਦੇ ਜੇਤੂ ਹੋਏ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੇ ਘਰ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਆਮ ਵਰਕਰਾਂ ਤੇ ਪਿੰਡ ਦੇ ਲੋਕਾਂ ਵਿੱਚ ਬਹੁਤ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ। ਲੋਕ ਉਹਨਾਂ ਦੇ ਘਰ ਵਿੱਚ ਆ ਕੇ ਦੇ ਰਹੇ ਹਨ ਵਧਾਈਆਂ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਤੇ ਡੇਰਾ ਬਾਬਾ ਨਾਨਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੇ, ਜਿੱਥੇ ਕਿ ਉਹਨਾਂ ਦਾ ਘਰ ਹੈ। ਤੁਸੀਂ ਦੇਖ ਸਕਦੇ ਹੋ ਕਿ ਜੇਤੂ ਹੋਣ ਤੋਂ ਬਾਅਦ ਵਿਆਹ ਵਰਗਾ ਮਾਹੌਲ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਦੀਆਂ ਤਸਵੀਰਾਂ ਜੋ ਇੱਕ ਵਾਰੀ ਜੋ ਵਿਖਾ ਦਿੱਤੀ ਜਾਣ। ਉਹ ਸਾਡੇ ਨਾਲ ਇਸ ਵਕਤ ਇੱਥੇ ਦੇ ਮੌਜੂਦ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਭਾਈ ਨਾਮ ਆਪਣਾ? ਕੀ ਭਾਈ ਨਾਮ ਆਪਣਾ?
ਮੇਰਾ ਨਾਮ Sukhwinder Masih Mintu, global action senior, Sukhwinder Masih Mintu, global action senior ਮੀਤ ਪ੍ਰਧਾਨ।
ਇਹ ਕਿਵੇਂ ਲੱਗਦਾ ਅੱਜ ਦੀ ਜਿਹੜੀ ਜਿੱਤ ਹੋਈ ਏਡੀ ਵੱਡੀ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜਿੱਤਿਆ ਜੀ, ਖੁਸ਼ੀ ਦਾ ਮਾਹੌਲ ਹੈ, ਚਾਰੇ ਪਾਸੇ ਖੁਸ਼ੀਆਂ ਮਨਾਉਂਦੇ ਆ, ਢੋਲ ਧਮੱਕੇ ਪਟਾਕੇ ਚੱਲਣ ਡੇ ਆ, ਮਠਾਈਆਂ ਵੰਡੀਆਂ ਜਾਂਦੀਆਂ ਨੇ। ਇਹ ਇੱਕ ਸਾਡੇ ਪ੍ਰਭੂ ਯਿਸੂ ਮਸੀਹ ਦੇ ਫਜ਼ਲ ਦੇ ਦੁਆਰਾ ਵਾ, ਕਿਉਂਕਿ ਸਾਡੇ ਪ੍ਰੋਫਟ ਬਲਜਿੰਦਰ ਮਸੀਹ ਨੇ ਜਿਸ ਦਿਨ ਸਾਡੇ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ ਜਲੰਧਰ ਮਿਨਿਸਟਰੀ ਕੋਲ ਗਏ ਸੀ ਔਰ ਉਹਨਾਂ ਨੇ ਬਲੇਸਿੰਗ ਦਿੱਤੀ ਸੀ ਕਿ ਤੁਹਾਡੀ ਇੱਕ ਵੱਡੀ ਜਿੱਤ ਹੋਏਗੀ, ਔਰ ਉਹ ਜਿੱਤ ਖੁਦਾ ਨੇ ਬਿਲਕੁਲ ਅੱਜ ਦਿੱਤੀ ਆ।
ਕੀ ਲੱਗਦਾ ਵੀ ਲੰਮੇ ਚਿਰ ਬਾਅਦ ਕਾਂਗਰਸ ਦਾ ਗੜ੍ਹ ਮੰਨਿਆ ਜਾਣ ਵਾਲਾ ਡੇਰਾ ਬਾਬਾ ਨਾਨਕ, ਇੱਥੇ ਆਮ ਦੀ ਜਿੱਤ ਹੋਈ, ਕਿਵੇਂ ਦੇਖਦੇ ਸਰ?
ਇਹ ਜੀ ਇੱਕ ਹੰਕਾਰ ਨੂੰ ਢਾਇਆ ਵਾ ਜੀ, ਇੱਕ ਹੰਕਾਰੀ ਰਾਵਣ ਨੂੰ ਮਾਰਿਆ ਵਾ, ਜਿਹੜਾ ਉਹਦੇ ਧੌਣ ਚ ਕਿੱਲਾ ਸੀ ਉਹ ਕੱਢਿਆ ਵਾ ਗੁਰਦੀਪ ਸਿੰਘ ਰੰਧਾਵਾ ਨੇ, ਔਰ ਮਸੀਹ ਲੋਕਾਂ ਨੇ ਇਹ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਰਲ ਮਿਲ ਕੇ ਇਲੈਕਸ਼ਨ ਨੂੰ ਜਿਤਾਇਆ ਵਾ।
ਸਤਿ ਸ਼੍ਰੀ ਅਕਾਲ ਬਾਬਾ ਜੀ, ਕਿਵੇਂ ਬਾਬਾ ਜੀ ਦੇਖਦੇ ਸਰ?
ਹਾਂਜੀ,
ਕਿਵੇਂ ਦੇਖਦੇ ਅੱਜ ਦੀ ਜਿੱਤ ਜਿਹੜੀ?
ਅੱਜ ਦੀ ਜਿੱਤ ਬਹੁਤ ਵਧੀਆ ਹੋਈ ਆ।
ਉਹਨਾਂ ਖੜੇ ਹੁਣ ਖੜੇ ਹੋ ਮਾਰੇ।
ਇਹ ਜਿੱਤ ਨੂੰ ਅਸੀਂ ਬਹੁਤ ਬਰਕਰਾਰ ਕਰਨੇ ਆ। ਜੋ ਇਹ ਸਾਡੇ ਲਾਗੇ ਦਾ ਇੱਕ ਧਾਰੋਵਾਲੀ ਤੋਂ ਰੰਧਾਵਾ ਵੀ ਪਰਿਵਾਰ, ਉਹ ਸ਼ੁਰੂ ਤੋਂ ਲੈ ਕੇ ਪੰਜਾਹ ਸਾਲ ਤੋਂ ਜਿੱਤਦਾ ਹੁੰਦਾ ਸੀ, ਤੇ ਇਸ ਟਾਈਮ ਸਾਡੇ ਗੁਰਦੀਪ ਸਿੰਘ ਰੰਧਾਵੇ ਨੇ ਬਹੁਤ ਵੱਡੀ ਜਿੱਤ ਕੀਤੀ ਆ। ਬਹੁਤ ਜ਼ੋਰ ਨਾਲ ਲੋਕਾਂ ਨੇ ਜੋਸ਼ ਦਿਖਾਇਆ ਵਾ।
ਇਹ ਦੋਵਾਂ ਰੰਧਾਵਾ ਰੰਧਾਵਾ ਦੀ ਫਾਇਦੇ ਕਿਵੇਂ ਸਾਰਾ ਮਤਲਬ ਇਹ ਲੰਮੇ ਚਿਰ ਤੋਂ ਜਿਹੜਾ ਕਾਂਗਰਸ ਦਾ ਗੜ੍ਹ ਮੰਨਿਆ ਜਾਣ ਵਾਲਾ ਇਹ ਡੇਰਾ,
ਉਹ ਗੜ੍ਹ ਨੂੰ ਤੋੜ ਦਿੱਤਾ ਵਾ। ਸਾਡੇ ਲੋਕ ਜਿਹੜੇ ਸੀ ਬਹੁਤ ਗਰੀਬ ਹਨ, ਗਰੀਬਾਂ ਨੇ ਇੰਨਾ ਜ਼ੋਰ ਲਾਇਆ, ਕੋਈ ਇਹਨਾਂ ਨੇ ਇਹ ਨਹੀਂ ਵੇਖਿਆ ਵੀ ਤਗੜਪਨ ਨੂੰ ਵੇਖਿਆ, ਪਛਾੜ ਨੂੰ ਨਹੀਂ ਵੇਖਿਆ। ਇਹਨਾਂ ਲੋਕਾਂ ਨੇ ਪੂਰਾ ਜ਼ੋਰ ਲਾ ਕੇ ਤੇ ਉਹਦਾ ਕਿੱਲਾ ਧੌਣ ਤੋਂ ਕੱਢ ਦਿੱਤਾ।
ਸਤਿ ਸ਼੍ਰੀ ਅਕਾਲ ਭਾਜੀ, ਕੀ ਭਾਈ ਨਾ
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਆਪਣੇ ਪਿੰਡ ਵਿੱਚ, ਸਰਦਾਰ ਗੁਰਦੀਪ ਸਿੰਘ ਦੇ ਰੰਧਾਵਾ ਦੇ ਪਿੰਡ ਵਿੱਚ। ਜਿਹੜਾ ਉਹਨਾਂ ਨੇ ਧੌਣ ਚ ਕਿੱਲਾ ਕਾਂਗਰਸੀਆਂ ਦੇ, ਉਹ ਨਿਕਲ ਚੁੱਕਿਆ ਆ ਤੇ ਪਰਿਵਾਰਵਾਦ ਖਤਮ ਕਰਤਾ ਜੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਜੀ।
ਕੀ ਲੰਮੇ ਸਮੇਂ ਤੋਂ ਜਿਹੜਾ ਕਾਂਗਰਸ ਦਾ ਗੜ੍ਹ ਮੰਨਿਆ ਜਾਣ ਵਾਲਾ ਸੀ ਹੈ?
ਹਾਂਜੀ ਜੀ, ਵੇਖੋ ਅੱਜ ਸਾ ਤੁਹਾਡੇ ਸਾਹਮਣੇ ਸਾਰਿਆਂ ਦੇ, ਜੋ ਉਹਨਾਂ ਦੇ ਧੌਣ ਚ ਕਿੱਲਾ ਸੀ, ਉਹ ਬੜੇ ਚੰਗੇ ਤਰੀਕੇ ਨਾਲ ਕੱਢਿਆ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ।
ਮਤਲਬ ਕਿਵੇਂ ਲੱਗਦਾ ਨਹੀਂ ਵੀ ਇੱਕ ਮਤਲਬ ਥੋੜਾ ਉਲਟ ਹੋ ਸਕਦਾ ਹੈ, ਜੇ ਮਤਲਬ ਸਪੋਰਟ ਮਤਲਬ ਪਾਰਟੀ ਜਾਂ ਹਾਈਕਮਾਂਡ ਨਾਲ ਥੋੜੀ ਬਹੁਤ ਸਪੋਰਟ ਕਰਦੀ ਤੇ ਇਸ ਵਾਰ ਵੀ ਸਾਡਾ ਔਖਾ ਨਹੀਂ ਹੋ ਸਕਦਾ?
ਔਖਾ ਤਾਂ ਹੈਗਾ ਸੀ ਪਹਿਲਾਂ, ਬਾਕੀ ਲੋਕਾਂ ਨੂੰ ਸੂਝ ਆ ਗਈ ਸੀ, ਸਮਝ ਆ ਗਈ ਸੀ ਵੀ ਇਹਨਾਂ ਨੂੰ ਪਰਿਵਾਰਵਾਦ ਨੂੰ ਖਤਮ ਕਰਨਾ ਹੈ।
ਕੀ ਲੱਗਦਾ ਹੁਣ ਮਤਲਬ ਇਲਾਕੇ ਦੇ ਵਿੱਚ ਜਿਹੜਾ ਕੁਝ ਸੁਧਾਰ ਹੋਏਗਾ?
ਬਹੁਤ ਜੀ ਬਹੁਤ, ਆਉਣ ਵਾਲੇ ਸਮੇਂ 'ਚ ਵੇਖਿਓ ਤੁਸੀਂ, ਬਹੁਤ ਕੁਝ ਬਣੇਗਾ।
ਸਾਡੇ ਨਾਲ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ, ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕੀ ਸਰਪੰਚ ਸਾਹਿਬ ਆਪਣਾ ਨਾਮ ਕੀ? ਫਿਰ ਸਰਪੰਚ ਸਾਹਿਬ ਆਪਣਾ ਨਾਮ ਕੀ ਹੈ?
ਸਤਿੰਦਰ ਸਿੰਘ ਜੀ।
ਕਿਵੇਂ ਦੇਖਦੇ ਹੋ ਅੱਜ ਦੀ ਜਿਹੜੀ ਐਡੀ ਮਤਲਬ ਜਿੱਤ ਹੋਈ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਇਹ ਪਿਆਰ ਆ ਆਮ ਪਾਰਟੀ ਦੇ ਵਰਕਰਾਂ ਦਾ ਆਮ ਪਾਰਟੀ ਨਾਲ, ਜਿਨ੍ਹਾਂ ਨੇ ਕਿ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਸਰਕਾਰ ਦਾ ਹਿੱਸਾ ਬਣਿਆ। ਡੇਰਾ ਬਾਬਾ ਨਾਨਕ ਢਾਈ ਸਾਲ ਤੋਂ ਪਿੱਛੇ ਰਹਿ ਗਏ ਹਾਂ, ਹੁਣ ਅਸੀਂ ਢਾਈ ਸਾਲ ਸਰਕਾਰ ਦਾ ਹਿੱਸਾ ਬਣੇ ਹਾਂ ਔਰ ਵਿਕਾਸ ਹੋਊਗਾ ਜਿਹੜਾ, ਕੋਈ ਬੇਰੁਜ਼ਗਾਰੀ ਖਤਮ ਹੋਏਗੀ, ਵਿਕਾਸ ਹੋਵੇਗਾ ਤੇ ਕੋਈ ਪ੍ਰੋ- ਕੁਛ ਨਾ ਕੁਛ ਫੈਕਟਰੀਆਂ, ਇੰਡਸਟਰੀਆਂ ਇੱਧਰ ਆਉਣਗੀਆਂ ਤੇ ਲੋਕਾਂ ਦਾ ਚਲੋ ਸਾਰੇ ਰੁਜ਼ਗਾਰ ਰੁਜ਼ਗਾਰ ਮਿਲੇਗਾ ਸਭ ਨੂੰ।
ਇਹ ਇਹ ਡੇਰਾ ਬਾਬਾ ਨਾਨਕ ਦੇ ਕੁਝ ਹੋਰ ਵੀ ਜਿਹੜੇ ਇਲਾਕੇ ਸੀ, ਇਹ ਇੱਕ ਕਾਂਗਰਸ ਦਾ ਜਿਹੜਾ ਹਰ ਮਤਲਬ ਮੰਨ ਮੰਨਿਆ ਜਾਂਦਾ ਹੈ ਕਿ ਮਤਲਬ ਇਹ ਕਿਵੇਂ ਦੇਖਦੇ ਸਰ?
ਇਹ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਸੀ, ਗੱਲ ਪੱਕੀ ਆ, ਪਰ ਵੇਖੋ ਜੀ, ਆਮ ਪਾਰਟੀ ਦਾ ਪਿਆਰ, ਸੰਗਤ ਦਾ ਪਿਆਰ ਆ ਤੇ ਜਿਹੜਾ ਪਰਿਵਾਰਵਾਦ ਨੂੰ ਖਤਮ ਕਰਕੇ ਸਰਦਾਰ ਗੁਰਦਈ- ਗੁਰਦੀਪ ਸਿੰਘ ਰੰਧਾਵਾ ਦੀ ਜਿੱਤ ਇਹ ਸੰਗਤ ਨੇ ਕੀਤੀ ਹੈ। ਸਭ ਨੇ ਵੋਟਾਂ ਪਾਈਆਂ, ਖੁੱਲ੍ਹ ਦਿਲ ਖੋਲ ਕੇ ਵੋਟਾਂ ਪਾਈਆਂ ਤੇ ਆਮ ਪਾਰਟੀ ਨੂੰ ਜਿਤਾਇਆ।
ਮਤਲਬ ਸਟਾਰਟਿੰਗ ਤਾਂ ਐਵੇਂ ਨਹੀਂ ਲੱਗਦਾ ਵੀ ਜਿਵੇਂ ਜੀ ਬੈਚ ਜਿਵੇਂ ਚੱਲ ਰਹੇ ਸੀ, ਮਤਲਬ ਕਾਊਂਟਿੰਗ ਹੋ ਰਹੀ ਸੀ ਤਾਂ ਤਾਂ ਥਾਂ
ਚਲੋ ਵੇਖੋ ਜੀ, ਉਤਾਰ ਚੜਾਅ ਤਾਂ ਹੈ ਹੀ ਹੈ ਕਈ ਪਿੰਡਾਂ ਦੇ ਵਿੱਚ, ਕਿਤੇ ਉਹਦੀ ਉੱਪਰ ਕਦੇ ਨੀਚੇ। ਜਦੋਂ ਅਸੀਂ ਹੌਲੀ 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 ਜੋ ਬ- ਜਿੱਤ ਬਰਕਰਾਰ ਬਰਕਰਾਰ ਹੁੰਦੀ ਰਹੀ, ਵੱਧਦੀ ਰਹੀ, ਵੱਧਦੀ ਰਹੀ ਤੇ ਫਿਰ ਆਖਰ ਕਈ ਪੰਜ ਛੇ ਹਜ਼ਾਰ ਨਾਲ, ਲਗਭਗ ਛੇ ਹਜ਼ਾਰ ਨਾਲ ਹੀ ਲੀਡ ਪ੍ਰਾਪਤ ਕੀਤੀ ਹੈ ਸਰਦਾਰ ਗੁਰਦੀਪ ਸਿੰਘ ਜੀ।
ਇਹ ਇਸ ਵਾਰ ਕੀ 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 ਸੋਚ ਕੇ ਲੋਕਾਂ ਨੇ ਜਿਹੜਾ ਫਤਵਾ ਦਿੱਤਾ, ਕੀ ਸਮਝ?
ਵੇਖੋ ਜੀ, ਇੱਕ ਤਾਂ ਫਤਵਾ ਦਿੱਤਾ ਹੈ ਕਿ ਉਹ ਪਰਿਵਾਰਵਾਦ ਨੂੰ ਖਤਮ ਕੀਤਾ ਹੈ ਤੇ ਨੰਬਰ ਦੋ ਸਰਕਾਰ ਦਾ ਵੇਖੋ ਜੀ ਕਿੰਨਾ ਹੁੰਦਾ, ਸਰਕਾਰ ਢਾਈ ਸਾਲ ਅਸੀਂ ਪਿੱਛੇ ਰਹਿ ਗਏ ਹਾਂ ਜੀ, ਡੇਰਾ ਬਾਬਾ ਨਾਨਕ ਹਲਕਾ ਪਿੱਛੇ ਰਹਿ ਗਿਆ, ਹੁਣ ਅਸੀਂ ਸਰਕਾਰ ਦਾ ਹਿੱਸਾ ਬਣੇ ਆ। ਤੁਹਾਨੂੰ ਇਹੋ ਖੁਸ਼ੀ ਹੈ ਕਿ ਸਰਦਾਰ ਗੁਰਦੀਪ ਸਿੰਘ ਸਾਡੇ, ਮੈਂ ਪਿੰਡ ਦਾ ਮੌਜੂਦਾ ਸਰਪੰਚ ਹਾਂ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਡੇ ਪਿੰਡ ਦੇ ਐਮਐਲਏ ਬਣੇ ਨੇ, ਸਾਨੂੰ ਬਹੁਤ ਖੁਸ਼ੀ ਆ। ਪਿੰਡ ਵਾਸੀਆਂ ਨੂੰ ਤੁਸੀਂ ਵੇਖਣ ਦੇ ਆ ਜੋ ਕਿਵੇਂ ਅਸਤਬਾਜੀ ਚੱਲਣ ਦੀ ਆ, ਲ- ਮਠਿਆਈ ਵੰਡ ਰਹੇ ਆ, ਬਹੁਤ ਖੁਸ਼ੀ ਹੈ ਜੀ, ਕੋਈ ਟਿਕਾਣਾ ਨਹੀਂ ਖੁਸ਼ੀ ਦਾ।
ਕਿ ਕਿ- ਕਿਵੇਂ ਦੇਖਦੇ ਹੋ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਸਾਡੇ ਪਿੰਡ ਵਿੱਚੋਂ ਬਹੁਤ ਲੋਕਾਂ ਨੇ ਸਾਥ ਅਤੇ ਪਿਆਰ ਦਿੱਤਾ ਗੁਰਦੀਪ ਸਿੰਘ ਰੰਧਾਵਾ ਦਾ। ਸਾਡੇ ਪਿੰਡੋਂ ਲਗਭਗ ਚੌਦਾਂ ਸੌ ਪੰਜਾਹ ਦੇ ਕਰੀਬ ਗੁਰਦੀਪ ਸਿੰਘ ਨੂੰ ਵੋਟ ਪਈ ਆ, ਜਿਹਦੇ ਨਾਲ ਤੁਸੀਂ ਆਪ ਹੀ ਹਿਸਾਬ ਲਾਓ ਕਿ ਸ਼ਾਹਪੁਰ ਦੇ ਸਾਰੇ ਲੋਕ ਜਿਹੜੇ ਗੁਰਦੀਪ ਸਿੰਘ ਰੰਧਾਵਾ ਨਾਲ ਪਿਆਰ ਕਰਦੇ ਆ ਤੇ ਦਿਲੋਂ ਉਹਨਾਂ ਨਾਲ ਜੁੜੇ ਹੋਏ ਆ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦਾ ਬਹੁਤ ਮਾਣ ਵਧਿਆ, ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਆ ਤੇ ਸਾਡਾ ਪਿੰਡ ਮਤਲਬ ਬਹੁਤ ਵਧੀਆ ਇਸ ਟਾਈਮ ਸਟੇਜ ਤੇ।
ਗੁਰਦੀਪ ਸਿੰਘ ਰੰਧਾਵਾ।
ਜੀ ਪਤਨੀ ਅੱਜ ਅਸੀਂ ਮੈਡਮ ਜੀ, ਕਿਵੇਂ ਮੈਡਮ ਜੀ ਇਹ ਜਿੱਤ ਦੇ ਦਿੱਤੇ ਸਾਰਾ?
ਬਹੁਤ ਵਧੀਆ ਜੀ, ਵੋਟਰ ਸਪੋਰਟਰਾਂ ਨੇ ਬਹੁਤ ਸਪੋਰਟ ਕੀਤੀ ਹੈ ਸਾਡੀ ਸਾਰਿਆਂ ਨੇ।
ਲੰਮੇ ਚਿਰ ਤੋਂ ਜਿਹੜਾ ਕਾਂਗਰਸ ਦਾ ਜਿਹੜਾ ਗੜ੍ਹ ਮੰਨਿਆ ਜਾਣ ਵਾਲਾ ਸੀ, ਇਹ ਕਿਵੇਂ ਸਾਰਾ ਮਤਲਬ ਦੇਖਦੇ ਹੋ?
ਇਹ ਤਾਂ ਦੇਖੋ, ਸੱਤਰ ਸਾਲ ਪੁਰਾਣਾ ਜਿਹੜਾ ਗੜ੍ਹ ਇਹ ਟੁੱਟਾ ਹੈ, ਇਹ ਹੰਕਾਰ ਵੀ ਨਾਲ ਟੁੱਟਾ ਤੇ ਗੜ੍ਹ ਵੀ ਨਾਲ ਟੁੱਟਾ ਹੈ।
ਕਿਉਂਕਿ ਇਸ ਵਾਰ ਹਾਈ ਕਮਾਂਡ ਨੂੰ ਨਾ ਥੋੜੀ ਬਹੁਤੀ ਸਪੋਰਟ ਮਿਲਦੀ ਸੀ, ਇਸ ਵਾਰ ਵੀ ਕੰਮ ਜਿਹੜਾ ਥੋੜਾ ਡਿਫਰੈਂਟ ਹੋਣ ਦਾ ਖਤਰਾ ਹੈ।
ਵੇਖੋ ਜੀ, ਇਹ ਤੇ ਜਿਹੜੇ ਆਪਣੇ ਆਪਣੇ ਹਲਕੇ ਦੇ ਲੋਕ ਹੁੰਦੇ, ਜੇ ਉਹਨਾਂ ਦਾ ਸਾਥ ਹੋਵੇ ਤੇ ਫਿਰ ਕੋਈ ਚੀਜ਼ ਵੀ ਨਹੀਂ ਸਾਨੂੰ ਡੱਕ ਸਕਦੀ। ਸਾਨੂੰ ਸਾਰੇ ਲੋਕਾਂ ਨੇ ਇੰਨਾ ਹੰਕਾਰ ਦਿੱਤਾ, ਆਪਣਾ ਸਾਥ ਦਿੱਤਾ ਹੈ ਸਾਡਾ, ਉਹਦੇ ਨਾਲ ਆਪਣੀ ਜਿੱਤ ਪ੍ਰਾਪਤ ਹੋਈ ਹੈ।
ਇਸ ਵਾਰ ਲੋਕਾਂ ਨੇ ਫਤਵਾ ਦਿੱਤਾ ਹੈ।
ਬਿਲਕੁਲ ਜੀ ਦਿੱਤਾ। ਬਾਕੀ ਰੰਧਾਵਾ ਸਾਹਿਬ ਨੇ, ਮਨਦੀਪ ਸਿੰਘ ਰੰਧਾਵਾ ਨੇ ਜਿੰਨਾ ਢਾਈ ਸਾਲ ਆਪਣਾ ਕੰਮ ਕੀਤਾ, ਉਹਦਾ ਵੀ ਸਾਨੂੰ ਨਾਲ ਫਾਇਦਾ।
ਤੁਸੀਂ ਵੀ ਪਿੰਡਾਂ ਦੇ ਵਿੱਚ ਫੀਲਡ ਦੇ ਵਿੱਚ ਵਰਕ ਥੋੜਾ ਬਹੁਤ ਜਿੰਨੇ ਕੁ ਸਮਾਂ ਮਿਲਿਆ ਉਹਨਾਂ ਕੀਤਾ, ਕਿਵੇਂ ਦੇਖਿਆ ਸਰ?
ਵੇਖੋ ਜੀ, ਮੈਂ ਤਾਂ ਜਿੱਥੇ ਵੀ ਜਾਂਦੀ ਰਹੀ ਹਾਂ, ਬਹੁਤ ਸਾਥ ਮਿਲਦਾ ਰਿਹਾ। ਜਿੱਦਾਂ ਵੀ ਜਿੱਥੇ ਜਿੰਨਾ ਘਰਾਂ ਦੇ ਵਿੱਚ ਵੀ ਜਾਂਦੇ, ਲੋਕ ਬਹੁਤ ਸਪੋਰਟ ਕਰਦੇ ਸੀ ਤੇ ਨਾਲ ਕਹਿੰਦੇ ਸੀ ਵੀ ਅਸੀਂ ਤੁਹਾਡੇ ਨਾਲ ਤੁਰਾਂਗੇ। ਉਹ ਉਹਦਾ ਆਪਾਂ ਨੂੰ ਰਿਜ਼ਲਟ ਸਾਹਮਣੇ ਦੇਖੀ ਗਿਆ।
ਹਾਂਜੀ ਮਾਤਾ ਜੀ, ਕਿਵੇਂ ਲੱਗ ਰਿਹਾ ਜਿਹੜੀ ਅੱਜ ਦੀ ਜਿੱਤ ਵੇਖ ਕੇ?
ਬਹੁਤ ਵਧੀਆ ਲੱਗ ਰਿਹਾ ਜੀ, ਮਾਹੌਲ ਬਹੁਤ ਵਧੀਆ।
ਤੇ ਲੰਮੇ ਸਮੇਂ ਤੋਂ ਜਿਹੜਾ ਕਾਂਗਰਸ ਦਾ ਗੜ੍ਹ ਮੰਨਿਆ ਜਾਣਾ ਹੈ, ਕਿਵੇਂ ਮਤਲਬ ਲੱਗਦਾ ਨਹੀਂ ਕੋਈ ਟੁੱਟਦਾ?
ਵਾਹਿਗੁਰੂ ਤੋੜਨ ਜੀ, ਮਹਾਰਾਜ ਤੋੜਨ, ਅਸੀਂ ਕੌਣ ਆ? ਸਾਡੀ ਕੋਈ ਤਾਕਤ ਨਹੀਂ ਗੀ।